ਜਾਨੀ ਚੋਰ ਨੇ ਕਿਲਕਾਰੀ ਮਾਰ ਕੇ ਸਾਰੀ ਫੌਜ ਨੂੰ ਜਗਾ ਲਿਆ ਤੇ ਸੂਰਮਿਆਂ ਨੇ ਹਥਿਆਰ ਸਾਂਭ ਲਏ ਆ। ਉੱਠ ਕੇ ਉਹਨਾਂ ਪੂਤਲਿਆਂ ਦੇ ਸਾਹਮਣੇ ਇਉਂ ਹੋ ਗਏ ਆ। ਉੱਠੇ ਸੂਰਮੇ ਗਰਜ, ਇਹੀ ਫੌਜ ਦਾ ਫਰਜ਼, ਦੇਖ ਹੋਮ ਦੇ ਚਰਜ ਖੁੱਲ੍ਹੇ ਨੇਤਰ ਦੇ ਪੜਦੇ। ਚੱਲੇ ਨੇ ਲੱਕ ਬੰਨ੍ਹ ਕੇ, ਉਗਾੜੀਆਂ ਨੂੰ ਭੰਨ ਕੇ, ਗੁਰੂ ਦੇ ਤਾਈਂ ਮੰਨ ਕੇ ਮੈਦਾਨ ਵਿੱਚ ਵੜਦੇ। ਦੇਖ ਫੌਜ ਖੜ੍ਹੀ ਹੈ, ਹਿੰਮਤ ਕੀਤੀ ਬੜੀ ਹੈ, ਤੀਰਾਂ ਦੀ ਲਾਈ ਝੜੀ ਹੈ, ਤੀਰਾਂ ਮੈਂ ਤੀਰ ਅੜਦੇ। ਹੁਕਮ ਸਰਕਾਰ ਦੇ ਹੀਏ ਦੇ ਵਿੱਚ ਧਾਰਦੇ, ਕਿਸ਼ੋਰ ਲਲਕਾਰਦੇ ਤੇ ਹੌਸਲੇ ਨੂੰ ਫੜ ਗਏ। ਉਧਰ ਰਾਵਣ ਦੇਖਦੀ ਪਿਆ ਵੈਰੀਆਂ ਜ਼ੋਰ, ਏਕ ਪੂਤਲੇ ਦੀ ਸੁਣੋ ਕੀਤੀ ਢਿੱਲੀ ਡੋਰ। ਢਿੱਲੀ ਇੱਕ ਪੂਤਲੇ ਦੀ ਹੋਈ ਡੋਰ ਹੈ, ਜਾਵੇ ਫੌਜ ਵੱਲ ਨੂੰ ਮਚਾਈ ਸ਼ੋਰ ਹੈ। ਅੱਖੀਂ ਦਿਸ ਆਵੇ ਆਦਮੀ ਜਿਉਂ ਸੱਚਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਸੂਰਮੇ ਦੀ ਤਰ੍ਹਾਂ ਫੇਰੇ ਤਲਵਾਰ ਨੂੰ, ਕੱਟਿਆ ਜ਼ਰੂਰੀ ਭਾਈ ਪੰਜ ਚਾਰ ਨੂੰ। ਜਿਹੜਾ ਨੇੜੇ ਆਵੇ ਭਾਗ ਨਾਲ ਬਚਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਬੋਲਦਾ ਨਾ ਮੂੰਹੋਂ ਗੁੰਮ ਸੁੰਮ ਫਿਰਦਾ, ਕੰਬ ਗਿਆ ਦੇਖ ਸਾਰਿਆਂ ਦਾ ਹਿਰਦਾ। ਜਾਦੂ ਹੈ ਅਸਲ ਇਹ ਨਾ ਕੰਮ ਕੱਚ ਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਅੰਨ੍ਹਿਆਂ ਸਮਾਨ ਤਲਵਾਰ ਮਾਰਦਾ, ਪੈਂਦਾ ਚਮਕਾਰਾ ਬੁਰਾ ਤਲਵਾਰ ਦਾ। ਸੂਰਦਾਸ ਕੁੱਲ ਸੂਰਮੇ ਨੂੰ ਜੱਚਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਪੂਤਲੇ ਤੇ ਕਰਦੇ ਅਨੇਕ ਵਾਰ ਨੂੰ, ਹੋਵੇ ਨਾ ਜ਼ਖਮ ਕਰੇ ਇਤਬਾਰ ਨੂੰ। ਪੂਤਲੇ ਤੇ ਕਰਦੇ ਅਨੇਕ ਵਾਰ ਨੂੰ, ਹੋਵੇ ਨਾ ਜ਼ਖਮ ਕਰੋ ਇਤਬਾਰ ਨੂੰ। ਤੀਰ ਵੀ ਸਰੀਰ ਦੇਹ ਵਿੱਚ ਪਚਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਫੇਰ ਹੋ ਖਮੋਸ਼ ਪੂਤਲਾ ਸੀ ਖੜ੍ਹਿਆ, ਆਣ ਬਾਂਕਾ ਸਿੰਘ ਨੇ ਤੁਰਤ ਫੜਿਆ। ਕਿਸ਼ੋਰ ਚੰਦਾ ਹੋਰ ਮਾਰਦਾ ਕੀ ਖੱਚ ਨੂੰ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ। ਕਿਸ਼ੋਰ ਚੰਦਾ ਹੋਰ ਮਾਰਦਾ ਕੀ ਖੱਚ ਦਾ, ਜਾ ਕੇ ਰਾਜਪੂਤਾਂ ਦੇ ਵਿਚਾਲੇ ਨੱਚਦਾ।
ਬਾਕੀ ਦੇ ਜੋ ਪੂਤਲੇ ਬੰਨ੍ਹੀ ਖੜ੍ਹੇ ਸੀ ਫੌਜ, ਆਣ ਵੜੇ ਵਿੱਚ ਫੌਜ ਦੇ ਕੀ ਦਿਖਲਾਵਣ ਮੌਜ। ਪੂਤਲੇ ਜਾਂ ਫੌਜ ਵਿੱਚ ਆਣ ਵੜਦੇ, ਹੱਥੋਂ ਹੱਥੀਂ ਆਣ ਰਾਜਪੂਤ ਫੜਦੇ। ਪੰਜ ਸੱਤ ਮਿਲ ਕੇ ਲਗਾਉਣ ਜ਼ੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਅੱਠਾਂ ਦਸਾਂ ਮਸਾਂ ਪੂਤਲਿਆਂ ਨੂੰ ਘੇਰਿਆ, ਕੰਨ ਲਾ ਕੇ ਸੁਣ ਹੁਣ ਵੀਰ ਮੇਰਿਆ। ਰਾਵਣ ਨੇ ਖਿੱਚੀ ਪੂਤਲੇ ਦੀ ਡੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਕਿਸੇ ਲੱਤ ਫੜੀ, ਕਿਸੇ ਹੱਥ ਫੜਿਆ, ਲੈ ਕੇ ਅਸਮਾਨ ਪੂਤਲਾ ਸੀ ਚੜ੍ਹਿਆ। ਦੂਸਰੀ ਤਰਫ ਗਿਆ ਜੋ ਹੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਉਹ ਵੀ ਉੱਠ ਗਿਆ ਸਿੱਧਾ ਅਸਮਾਨ ਕੋ, ਅੱਠ ਸੱਤ ਸੰਗ ਲੈ ਗਿਆ ਜਵਾਨ ਕੋ। ਜਾਨੀ ਕਹਿੰਦਾ ਆਹ ਕੀ ਪਿਆ ਅੰਧ ਘੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਜਿਹੜਾ ਗਿਰ ਪਵੇ ਕਰਦਾ ਨਾ ਵੱਸ ਨੂੰ, ਇੱਕ ਇੱਕ ਪੂਤਲਾ ਲਿਜਾਵੇ 10 ਨੂੰ। ਚੰਗਾ ਕੰਮ ਲਿਆ ਪੂਤਲਿਆਂ ਨੇ ਤੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਜਿਹੜਾ ਉੱਤੋਂ ਗਿਰੇ ਹੋਣ ਚੂਰ ਹੱਡੀਆਂ, ਪੂਤਲੇ ਨਾ ਜਾਣ, ਜਾਣ ਮਾਲ ਗੱਡੀਆਂ। ਹੋਣ ਲੱਗੇ ਉੱਪਰ ਤੇ ਅੰਧ ਘੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਇੱਕ ਚੜ੍ਹ ਜਾਵੇ ਦੂਸਰਾ ਤਿਆਰ ਹੈ, ਦੇਖ ਰਾਜਪੂਤ ਹੋਵਦੇ ਲਾਚਾਰ ਹੈ। ਸੱਚ ਬਾਤ ਮੂੰਹੋਂ ਆਖਦਾ ਕਿਸ਼ੋਰ ਜੀ, ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਸਾਰੀ ਫੌਜ ਵਿੱਚ ਪੈ ਗਿਆ ਹੈ ਸ਼ੋਰ ਜੀ। ਰਾਵਣ ਮਹਿਲੀਂ ਜ਼ੋਰ ਸੇ ਜਾਦੂ ਰਹੀ ਚਲਾਏ, ਜਾਦੂ ਮੇਂ ਸ਼ਕਤੀ ਬੜੀ ਕਹਿੰਦੇ ਗੁਣੀ ਸੁਣਾਏ। ਲੈਂਦੀ ਦਰਵਾਜ਼ੇ ਦੇ ਅਕੇਰੇ ਘੇਰ ਜੀ, ਪੱਥਰ ਬਣਾਵੇ ਨਾ ਲਗਾਵੇ ਦੇਰ ਜੀ। ਲੈਂਦੀ ਦਰਵਾਜ਼ੇ ਦੇ ਅਗੇਰੇ ਘੇਰ ਜੀ, ਪੱਥਰ ਬਣਾਵੇ ਨਾ ਲਗਾਵੇ ਦੇਰ ਜੀ। ਕਿੱਥੋਂ ਜਾਦੂ ਪੜ੍ਹ ਬੈਠੀ ਹਤਿਆਰੀ ਐ, ਸੂਰਮਿਆਂ ਦੇ ਪੱਥਰ ਬਣਾਵੇ ਨਾਰੀ ਐ।
ਜਿਤਨੇ ਕੁ ਆਉਣ ਪੂਤਲੇ ਦੇ ਸੰਗ ਜੀ, ਹੋ ਜੇ ਦੇਹੀ ਬੱਜਰ ਹਿੱਲੇ ਨਾ ਅੰਗ ਜੀ। ਉੱਡ ਜਾਵੇ ਸੱਤਿਆ ਤਮਾਮ ਸਾਰੀ ਐ, ਸੂਰਮਿਆਂ ਦੇ ਪੱਥਰ ਬਣਾਵੇ ਨਾਰੀ ਐ। ਸੈਂਕੜੇ ਹਜ਼ਾਰ ਦਾ ਕੀਆ ਹੈ ਨਾਸ ਜੀ, ਛੱਡਿਆ ਨਾ ਇੱਕ ਆ ਗਿਆ ਜੋ ਪਾਸ ਜੀ। ਸਾਰੀ ਫੌਜ ਨਾਸ ਕਰਨੇ ਦੀ ਤਿਆਰੀ ਐ, ਸੂਰਮਿਆਂ ਦੇ ਪੱਥਰ ਬਣਾਵੇ ਨਾਰੀ ਐ। ਅੱਗੇ ਪਿੱਛੇ ਪੂਤਲੇ ਚੱਲੇ ਜੋ ਆਵੰਦੇ, ਅੱਠ ਸੱਤ ਸੰਗ ਮੇ ਹਰੇਕ ਲਿਆਵੰਦੇ। ਕਿਸ਼ੋਰ ਚੰਦ ਮਾਰਦੀ ਗਜਬ ਭਾਰੀ ਐ, ਸੂਰਮਿਆਂ ਦੇ ਪੱਥਰ ਬਣਾਵੇ ਨਾਰੀ ਐ।